ਲੋ ਜੀ, ਅੱਜ ਲੈ ਕੇ ਆ ਗਿਆ ਤੁਹਾਡੇ ਕੋਲ ਸਾਇੰਸ ਤੇ ਮੈਥ ਦਾ ਕੰਬੀਨੇਸ਼ਨ, ਇੱਕ ਨਵੀਂ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਟੇਬਲ। ਟੇਬਲ ਟੌਪ ਅਸੀਂ ਫਿੱਟ ਕਰਤਾ ਹੋਇਆ ਤੇ ਹੁਣ ਦੇਖੋ ਇਹ ਕਿਸ ਤਰ੍ਹਾਂ ਦੇ ਨਾਲ ਵਰਕਿੰਗ ਕਰ ਰਿਹਾ ਹੈ। ਅੱਜ ਦੇ ਜ਼ਮਾਨੇ ਦੀਆਂ ਚੀਜ਼ਾਂ ਦੇਖੋ ਜੀ। ਇਸ ਨੂੰ ਐਡਜਸਟੇਬਲ ਟੇਬਲ ਕਿਹਾ ਗਿਆ ਹੈ। ਆਪਾਂ ਐਡਜਸਟ ਕਰ ਸਕਦੇ ਹਾਂ ਜਿੰਨੀ ਹਾਈਟ ਤੱਕ ਮਰਜ਼ੀ। ਤੁਸੀਂ ਦੇਖ ਰਹੇ ਹੋ ਕਿ ਹਾਈਟ ਦੇ ਅਨੁਸਾਰ ਇਹ ਉੱਪਰ ਥੱਲੇ ਕੀਤਾ ਜਾ ਸਕਦਾ ਹੈ। Very nice. ਤੇ ਮੈਕਸਿਮਮ ਹਾਈਟ ਹੈ ਜਿਹੜੀ ਅਟੇਨ ਕਰ ਚੁੱਕਿਆ। ਹੁਣ ਮੈਮਰੀ ਦੇ ਵਿੱਚ ਸੇਵ ਹੋ ਗਿਆ ਇਸ ਦਾ। ਤਾਂ ਹੁਣ ਨੰਬਰ 1 ਜੇ ਦੱਬਾਂਗੇ ਤਾਂ ਅਸੀਂ ਜਿੱਥੇ ਮੈਮਰੀ ਇਹ ਫਿੱਟ ਕੀਤੀ ਸੀ, ਉੱਥੇ ਆਟੋਮੈਟਿਕਲੀ ਇਸ ਨੇ ਆ ਕੇ ਰੁਕ ਜਾਣਾ। ਤਾਂ ਤੁਸੀਂ ਦੇਖੋ ਵੀ
76.4।
76.4 ਤੇ ਅਸੀਂ ਸੈੱਟ ਕੀਤਾ ਚੇਅਰ ਦੇ ਅਕੋਰਡਿੰਗ। ਓ ਵਾਓ, that's great! ਦੇਖਿਆ ਕਿੰਨੀ ਮਜ਼ੇਦਾਰ ਟੈਕਨੋਲੋਜੀ ਹੈ। ਇਹ ਬਗੈਰ ਪੜ੍ਹਾਈ ਦੇ ਸੰਭਵ ਹੋ ਸਕਦੀ ਹੈ? ਪਹਿਲਾਂ ਤਾਂ ਇਹ ਦੱਸੋ, ਠੀਕ ਹੈ ਨਾ? ਤਾਂ ਇਸ ਲਈ ਪੜ੍ਹਾਈ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਦਿਖਾਓ ਇਹ ਚੀਜ਼ ਤੇ ਉਹਨਾਂ ਨੂੰ ਦੱਸੋ ਵੀ ਇਹ ਪੜ੍ਹਾਈ ਕਰਨ ਦੇ ਨਾਲ ਹੀ ਇਹ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੋਈਆਂ। ਬਹੁਤ ਬਹੁਤ ਧੰਨਵਾਦ।